ਡੈਥ ਤੋਂ ਘੋਸ਼ਿਤ ਕਰ ਦਿੱਤੀ ਗਈ ਡਾਕਟਰਾਂ ਨੇ। ਸ਼ਾਇਦ ਥੋੜੀ ਦੇਰ ਬਾਅਦ ਉਹਨਾਂ ਦੀ ਡੈੱਡ ਬੋਡੀ ਮੁਲਾਜ਼ਾ ਹੋਣ ਤੋਂ ਬਾਅਦ ਆ ਜਾਏਗੀ। ਪਰ ਇਹ ਬਹੁਤ ਹੀ ਦੋਵਾਂ ਪਰਿਵਾਰਾਂ ਲਈ ਦੁਖਦਾਈ ਆ, ਕੁੜੀ ਵਾਸਤੇ ਵੀ, ਬੱਚੇ ਆਪਣੇ ਜਵਾਨ ਬੱਚੇ ਆਪਾਂ ਸਕੂਲੇ ਐਜੂਕੇਸ਼ਨ ਵਾਸਤੇ ਤੇ ਉਹਨਾਂ ਦੇ ਫਿਊਚਰ ਵਾਸਤੇ ਭੇਜਦੇ ਆ, ਪਰ ਇਹਨਾਂ ਦਾ ਵੀ ਸਰਵਿਸਮੈਨ ਫਾਦਰ ਹੀ ਜਿਹੜਾ ਬਾਹਰ ਇਹਨਾਂ ਦੇ ਸਿਰ ਤੇ ਡਿਊਟੀ ਕਰ ਰਿਹਾ ਸੀ, ਉਹਨਾਂ ਦਾ ਵੀ ਦੀਵਾ ਬੁਝ ਗਿਆ, ਜਿਹੜਾ ਬਹੁਤ ਹੀ ਇੱਕ ਦਰਦਨਾਕ Tarn Taran ਦੇ ਵਿੱਚ ਹਾਦਸਾ ਹੋਇਆ, ਕਿਉਂਕਿ ਬੱਚੇ ਨੂੰ ਫਿਊਚਰ ਦੇਖਦੇ ਹੋਏ ਇਹਨਾਂ ਨੂੰ ਪੜ੍ਹਾਈ ਕਰ ਰਿਹਾ ਸੀ, ਉਹ ਸਕੂਲ ਚੋਂ ਉਹਦੀ ਲਾਸ਼ ਆਈ ਆ। ਤੇ ਇਹ ਆਪਣੇ ਸਾਰੇ ਗਾਂਹ ਸੱਜਣ ਵੀਰਾਂ ਨੂੰ ਜਾਂ ਕਿਤੇ ਜੋ ਵੀ ਜਵਾਨ ਬੱਚਿਆਂ ਦਾ ਖਿਆਲ ਰੱਖੋ, ਕੇਅਰ ਰੱਖੋ। ਕਿਤੇ ਆਪਾਂ ਸਕੂਲੇ ਭੇਜਦੇ ਆ, ਉਹਨਾਂ ਨੂੰ ਝਿੜਕੋ ਵੀ, ਮਾਰੋ ਵੀ, ਗਲਤ ਜਗ੍ਹਾ ਤੋਂ ਰੋਕੋ ਵੀ, ਪਰ ਉਹਦਾ ਕੇਅਰ ਰੱਖੋ ਕਿ ਕਿਤੇ ਕਿਤੇ ਬੱਚਾ ਕਿਤੇ ਨਾ ਕਿਤੇ ਸਾਡਾ ਡਿਪਰੈਸ਼ਨ 'ਚ ਤਾਂ ਨਹੀਂ ਜਾ ਰਿਹਾ। ਉਹ ਕੋਈ ਮਾਈਂਡ ਦੇ ਵਿੱਚ ਹੀ ਜਵਾਨੀ ਆ, ਪਿਆਰ ਵਾਲੀਆਂ ਗੱਲਾਂ ਦੇ ਚੱਕਰ 'ਚ ਪੈ ਕੇ ਉਹ ਘੁੰਮਣ ਘੇਰੀ ਦੇ ਵਿੱਚ ਹੀ ਦਿਮਾਗ ਨੂੰ ਘੁਮਾਈ ਗਿਆ। ਹੋ ਸਕਦਾ ਉਹ ਕਿਤੇ ਆਪਣੀ ਸਟ੍ਰੈਸ ਜਿਹੜੀ ਬਾਹਰ ਨਹੀਂ ਕੱਢ ਸਕਿਆ ਤੇ ਉਹ ਇੱਥੋਂ ਤੱਕ ਗਲਤ ਫੈਸਲਾ ਲੈ ਰਿਹਾ, ਤੇ ਕਿਤੇ ਨਾ ਕਿਤੇ ਉਹਦੀ ਹਵਾ ਨਿਕਲੀ ਹੁੰਦੀ, ਕੁਛ ਥੋੜਾ ਮਾਈਂਡ ਉਹਦਾ ਉਹਨੂੰ ਸਹੀ ਗਾਈਡ ਮਿਲੀ ਹੁੰਦੀ ਤੇ ਸ਼ਾਇਦ ਹੋ ਸਕਦਾ ਸੀ ਅੱਜ ਇਹ ਸਟੈਪ ਨਾ ਚੁੱਕਿਆ ਜਾਂਦਾ। ਇਹ ਸਕੂਲਾਂ ਦੇ ਵਿੱਚ ਵੀ ਸਾਨੂੰ ਖਿਆਲ ਰੱਖਣ ਦਾ ਬਹੁਤ ਹੀ ਧਿਆਨ ਹੈ ਵੀ ਬੱਚੇ ਦਾ ਸਾਡਾ ਕਾਲਜਾਂ ਦੇ ਵਿੱਚ ਵੀ ਲੈਵਲ ਕੀ ਚੱਲਣ ਡਿਆ ਆ, ਹੋ ਕੀ ਰਿਹਾ ਆ, ਜਾਂ ਇੱਥੇ ਦੀ ਸਿਚੁਏਸ਼ਨ ਕੀ ਚੱਲ ਰਹੀ ਸਕੂਲ ਦੇ ਵਿੱਚ। ਇਹ ਇਕੱਲਾ ਫੀਸਾਂ ਲੈ ਕੇ ਜਾਂ ਆਪਣਾ ਡਿਗਰੀ ਦੇ ਕੇ ਹੀ ਨਹੀਂ ਪੂਰਾ ਕਰਨਾ ਹੁੰਦਾ, ਬੱਚਿਆਂ ਦੀ ਸਿਚੁਏਸ਼ਨ ਵੀ ਉਹਦੀ ਸ- ਜਿਹੜਾ ਮਾਈਂਡ ਵੀ ਸਮਝਣੀ ਜ਼ਰੂਰੀ ਆ ਕਿ ਬੱਚਾ ਸਾਡਾ ਕਿਸ ਤਰੀਕੇ ਨਾਲ ਜਾ ਰਿਹਾ, ਕਿਉਂਕਿ ਉਹ ਸਕੂਲ 'ਚ ਜਾ ਰਿਹਾ ਹੁੰਦਾ।
ਹਾਂਜੀ, ਜਿਹੜਾ ਪਿਸਟਲ ਜਿਹੜਾ ਵਰਤਿਆ ਗਿਆ ਵਾ, ਉਹਦੇ ਬਾਰੇ ਥੋੜਾ ਦੱਸ ਦਿਓ ਕਿ ਉਹ ਪਿਸਟਲ
ਹਾਂਜੀ, ਪਿਸਟਲ ਬਾਰੇ ਵੀਰ ਜੀ ਅਜੇ ਤੱਕ ਨੌਲੇਜ ਨਹੀਂ, ਕਿਉਂਕਿ ਉਹਨਾਂ ਦੇ ਘਰਦਿਆਂ ਵਿੱਚ ਪਤਾ ਲੱਗੂਗਾ ਵੀ ਕਿਹੜਾ ਹੀ ਜਾਂ ਉਹਨਾਂ ਦਾ ਲੀਗਲ ਹੀ ਜਾਂ ਉਹਨਾਂ ਦੇ ਫਾਦਰ ਦਾ ਹੀ ਸਰਵਿਸ, ਇਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਨੌਲੇਜ। ਉਹ ਜਦੋਂ ਬਾਅਦ ਦੇ ਵਿੱਚ ਇਨਕੁਆਰੀ ਹੋ ਜਾਂ ਪੁਲਿਸ ਵਾਲੀ ਜਾਂ ਉਹਨਾਂ ਦੇ ਘਰ ਦੇ ਇਹਦੇ ਬਾਰੇ ਦੱਸਣ ਦੇ। ਇਸ ਟਾਈਮ ਇਹੋ ਹੀ ਦੁਖਦਾਈ ਘਟਨਾ ਹੋਈ ਆ ਵੀ ਉਹ ਵੀਰ ਦੀ ਡੈਥ ਹੋ ਗਈ ਆ।
ਕਦੋਂ ਵੀਰ ਜੀ ਆਪਣਾ ਪ੍ਰਿੰਸ ਲੈ ਕੇ ਆਉਣਾ ਇੱਥੇ?
ਜੋ ਸ਼ਾਇਦ ਇੱਕ ਦੋ ਘੰਟੇ ਦੇ ਵਿੱਚ ਇਹਨਾਂ ਦੇ ਗ੍ਰਹਿ ਵਿਖੇ, ਇਹਨਾਂ ਦੇ ਘਰ ਵਿੱਚ ਉਹਨਾਂ ਦੀ ਡੈੱਡ ਬੋਡੀ ਆਏਗੀ ਤੇ ਉਹਨਾਂ ਦੇ ਪਿੰਡ ਦੇ ਵਿੱਚ।
Father father on duty father ਉਹਨਾਂ ਦੇ ਔਨ ਡਿਊਟੀ?
ਹਾਂਜੀ, ਫਾਦਰ ਔਨ ਡਿਊਟੀ ਸੀ ਜੀ।
ਠੀਕ ਹੈ।
ਹਾਂਜੀ, ਬਾਕੀ ਸਾਰਿਆਂ ਅੱਗੇ ਹੱਥ ਜੋੜ ਕੇ ਕਰਦੇ ਹਾਂ ਵੀ ਬੱਚਿਆਂ ਨੂੰ ਝਿੜਕੋ ਵੀ, ਖਿਆਲ ਵੀ ਰੱਖੋ ਤੇ ਸਕੂਲਾਂ ਕਾਲਜਾਂ ਨੂੰ ਵੀ ਇਹ ਨਹੀਂ ਵੀ ਉੱਥੇ ਮੰਡੀਰ ਖਾਨਾ ਹੋ ਜੇ, ਕੋਈ ਪਤਾ ਹੀ ਨਹੀਂ ਲੱਗੇ ਕੀ ਕੱਖ ਹੋ ਰਿਹਾ। ਸ਼ਾਇਦ ਉਹਦੇ ਵਿੱਚ ਵੀ ਕੁਛ ਨਾ ਕੁਛ ਲਾਪਰਵਾਹੀ ਹੈ ਆ, ਦੇਖਿਆ ਜਾ ਸਕਦਾ ਵੀ ਸਾਡੇ ਬੱਚਿਆਂ 'ਚ ਕੀ ਹੋ ਰਿਹਾ, ਇਹ ਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ।
ਪਰ ਜਿੱਦਾਂ
ਇਹ ਕੱਲਾ ਕੱਲਾ ਬੱਚਾ ਹੈ?
ਕੱਲਾ ਬੱਚਾ ਸੀ ਜੀ ਉਹਨਾਂ ਦਾ, ਤੇ ਪਰਿਵਾਰ ਜਿੰਦਾ ਹੀ ਉੱਜੜ ਗਿਆ ਤੇ ਗਾਂਹ ਉਹਨਾਂ ਦਾ ਫਿਊਚਰ ਕੀ ਆ, ਜਿੱਤੇ ਆਸਾਂ ਸੀ ਸਾਰਾ ਖਤਮ ਹੋ ਗਿਆ। ਇੱਕ ਹਿਸਾਬ ਦੇ ਮਾਂ ਪਿਓ ਵੀ ਮਾਰੇ ਗਏ ਇਹਦੇ ਕਾਹਦੇ ਜੋਗੇ ਆ ਬੱਚਿਆਂ ਜੋਗੇ।
ਕੀ ਮਤਲਬ
ਭਾਜੀ ਬੱਚੇ ਦਾ ਕਰੈਕਟਰ ਇੰਨਾ ਵਧੀਆ ਸੀ ਕਿ ਆਪਣੀ ਗਲੀ ਮੁਹੱਲੇ 'ਚ ਜਦੋਂ ਵੀ ਜਾਣਾ, ਇੱਕ ਰਿਸਪੈਕਟਡ ਬੱਚਾ ਸੀ। ਜਦੋਂ ਜਾਣਾ, ਜਿੰਨੀ ਵਾਰ ਜਾਣਾ, ਵਿਸ਼ ਤੋਂ ਬਿਨਾਂ ਨਹੀਂ ਸੀ ਬੋਲਦਾ, ਭਾਵੇਂ ਪੰਜ ਵਾਰ ਲੱਗਦੀ ਲੰਘ ਜੇ, ਸਤਿ ਸ੍ਰੀ ਅਕਾਲ ਗੋਡੇ ਹੱਥ ਲਾ ਕੇ ਜਾਣਾ। ਪਰ ਇਹ ਬਹੁਤ ਹੀ ਦੁਖਦਾਈ, ਸਾਨੂੰ ਖੁਦ ਨਹੀਂ ਇਹ ਯਕੀਨ ਹੋ ਰਿਹਾ ਵੀ ਇਹ ਬੱਚੇ ਨੇ ਇਹ ਸਟੈਪ ਕਿੱਦਾਂ ਲੈ ਲਿਆ। ਇੱਦਾਂ ਨਾਈਸ ਬੱਚਾ, ਹੋਣਹਾਰ ਬੱਚਾ ਸੀ। ਕੋਈ ਗਲੀ ਮੁਹੱਲੇ 'ਚ ਕੋਈ ਲੜਾਈ ਜਾਂ ਪਾਡੇਪਨ ਵਾਲਾ ਜਾਂ ਮੁੰ- ਮਧੀੜ ਵਾਲਾ ਜੇ ਵੇਖਿਆ ਜਾਵੇ, ਕੋਈ ਇੱਕ ਪਰਸੈਂਟ ਉਹਦੇ 'ਚ ਚੀਜ਼ ਨਹੀਂ ਸੀ। ਸਾਰੇ ਗਲੀ ਵਾਲੇ ਉਹਦੀ ਤਾਰੀਫਾਂ ਕਰਦੇ ਨਹੀਂ ਥੱਕਦੇ। ਰਿਸਪੈਕਟਡ ਬੱਚਾ ਸੀ, ਪਰ ਆ ਮਾਈਂਡ ਉਹਨੇ ਕਿਹੜੇ ਕਿੱਧਰ ਨੂੰ ਸੋਚਿਆ, ਇਹ ਸਾਡੇ ਵੀ ਦਿਲੋਂ ਜ਼ਮੀਨ ਪੈਰੋਂ ਜ਼ਮੀਨ ਨਿਕਲ ਗੱਲ ਹੋ ਗਈ ਵੀ ਇਹ ਬੱਚਾ ਕਿੱਧਰ ਸਟੈਪ ਲੈ ਗਿਆ। ਬਹੁਤ ਵਧੀਆ ਕਰੈਕਟਰ ਵਾਲਾ ਬੱਚਾ ਸੀ।
ਜਿਹੜੇ ਚੱਕਰਾਂ 'ਚ
ਚਲੋ ਕਰੋ
ਲੱਗਦਾ ਤੁਹਾਨੂੰ ਕਿ ਕੀ ਗੱਲਬਾਤ ਕੀ ਹੋਈ ਸੀ ਕਦੇ? ਪ੍ਰਿੰਸ ਨੇ ਕੋਈ ਗੱਲ ਦੱਸੀ ਤੁਹਾਨੂੰ ਕਿ ਧੋਖਾ ਮਿਲਿਆ ਜਾਂ ਕੀ?
ਆਈਡੀਆ ਉੱਪਰ ਕਰੇ।
ਹਾਂ, ਮੈਨੂੰ ਉਹਨੇ ਦੱਸਿਆ ਸੀ ਥੋੜ੍ਹਾ ਜਿਹਾ, ਮੈਨੂੰ ਪਿਛਲੇ ਸੋਮਵਾਰ ਪਤਾ ਲੱਗਾ ਕਿ ਉਹ ਕੁੜੀ ਦੀ ਕੋਈ ਗੱਲ ਹੀ, ਉਹਨੇ ਕੁੜੀ ਨੂੰ ਵੇਖ ਲਿਆ ਕਿਸੇ ਨਾਲ, ਮਤਲਬ ਕਿ ਬੈ ਬਾਈਕ 'ਤੇ ਚੜ੍ਹ ਕੇ ਜਾਂਦਿਆਂ, ਬਸ ਉਹਨੇ ਉਹਦਾ ਉਹ ਬਾਰੇ ਪੁੱਛਿਆ। ਮੇਰੇ ਬੱਚੇ ਨੇ ਹੋਰ ਮੈਨੂੰ ਇੰਨਾ ਜ਼ਿਆਦਾ ਤਾਂ ਕੁਛ ਦੱਸਿਆ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਕੋਈ ਗੱਲਾਂ ਹੋ ਜਾਂਦੀਆਂ, ਪਰ ਕਲਾਸਮੇਟ ਹੁੰਦੇ ਜਿੱਦਾਂ ਬੱਚੇ ਕਰਦੇ ਹੀ ਗੱਲਾਂ। ਮੈਨੂੰ ਪਤਾ ਨਹੀਂ ਮੇਰੇ ਬੱਚੇ ਨੇ ਐਡਾ ਵੱਡਾ ਸਟੈਪ ਚੁੱਕ ਲੈਣਾ ਜਾਂ ਕੁਛ। ਮੈਂ ਤਾਂ ਰੋਜ਼ ਜਿੱਦਾਂ ਅੱਗੇ ਨੋਰਮਲ ਜਾਂਦਾ ਸੀ, ਇੱਦਾਂ ਗਿਆ ਵਾ ਉਹ।
ਲੇਕਿਨ ਲੱਗਦਾ ਤੂੰ ਧੋਖਾ ਮਿਲਿਆ ਹੈ।
ਹਾਂਜੀ, ਉਹਨੂੰ ਮੇਰੇ ਪੁੱਤ ਨੂੰ ਜੇ ਉਹਦੀ ਮੰਗਣੀ ਹੋਈ ਸੀ ਪਹਿਲਾਂ, ਮੇਰੇ ਪੁੱਤ ਵੱਲ ਕਾਹਤੋਂ ਦੋਸਤੀ ਦਾ ਹੋਇਆ? ਮੇਰੇ ਬੱਚੇ ਨੂੰ ਛੇ ਮਹੀਨੇ ਜੇ ਹੋਏ ਜਾਂਦੇ ਨੂੰ ਕਾਲਜ। ਮੇਰੇ ਪੁੱਤ ਦਾ ਇੰਨਾ ਦਿਮਾਗ ਖਰਾਬ ਕਰਤਾ। ਮੇਰਾ ਪੁੱਤ ਤੇ ਇੰਨਾ ਪੜ੍ਹਾਈ 'ਚ ਹੁਸ਼ਿਆਰ, ਇੰਨਾ ਮਤਲਬ ਕਿ ਇੰਟੈਲੀਜੈਂਟ, ਉਹ ਕਹਿੰਦਾ ਮੈਂ ਆਹ ਪੜ੍ਹਾਈ ਕਰਕੇ ਮੈਂ ਮੰਮਾ ਟੈਸਟ ਦੇਣਾ, ਜੱਜ ਦਾ ਟੈਸਟ ਦੇਣਾ। ਮੇਰੇ ਬੱਚੇ ਨੇ ਕਿੱਥੇ ਸੁਪਨੇ ਮੇਰੇ ਬੱਚੇ ਨੇ ਸਜਾਏ ਸੀ ਅਤੇ ਕਿੱਥੇ ਮੇਰੇ ਬੱਚੇ ਦਾ ਦਿਮਾਗ ਖਰਾਬ ਕਰਤਾ ਅਤੇ ਮੇਰੇ ਬੱਚੇ ਨੂੰ ਪ੍ਰੈਸ਼ਰ 'ਚ ਆਣ ਕੇ ਮੇਰੇ ਬੱਚਿਆਂ ਨੂੰ, ਇਕੱਲਾ ਇਕੱਲਾ ਮੇਰਾ ਪੁੱਤ, ਮੇਰੇ ਗੁੜੀਆ ਜੇ ਪੰਜ ਸਾਲ ਦੀ, ਮੇਰੇ ਬੱਚੇ ਨੂੰ ਅਜੇ ਪਤਾ ਹੀ ਨਹੀਂ ਮੇਰੇ ਭਰਾ ਨਾਲ ਕੀ ਹੋ ਗਿਆ ਵਾ।
ਕੱਲਾ ਕੱਲਾ ਤੁਹਾਡਾ?
ਮਤਲਬ ਇਹ ਯਾਨੀ ਕਿ ਗੱਲ ਕਰਦੀ ਰਹੀ ਕੁੜੀ ਪ੍ਰਿੰਸ ਨਾਲ ਪਹਿਲਾਂ ਨਾ, ਆਪ ਫੋਨ ਕਰਦੀ ਰਹੀ?
ਮੈਂ ਮੇਰੇ ਬੱਚੇ ਕੋ ਨਾ ਉਹ ਮੰਗਦੀ ਸੀ, ਨੰਬਰ ਮੰਗਦੀ ਸੀ। ਮੇਰੇ ਬੱਚੇ ਨੇ ਮੈਨੂੰ ਗੱਲ ਗੱਲ ਦੱਸੀ, ਮੇਰੇ ਪੁੱਤ ਨੇ ਮੇਰੇ ਆਂਦਾ ਮੰਮਾ ਮੇਰੇ ਕੋਲ ਨੰਬਰ ਮੰਗਦੀ ਸੀ ਅਤੇ ਮੈਂ ਨੰਬਰ ਨਹੀਂ ਦਿੱਤਾ ਮੰਮਾ। ਮੈਂ ਕਿਹਾ ਅਤੇ ਮੇਰੀ ਮੰਮਾ ਦਾ ਵਾ, ਮੇਰੇ ਕੋਲ ਮੇਰੇ ਕੋਲ ਫੋਨ ਨਹੀਂ ਹੈਗਾ, ਮੇਰੀ ਮੰਮਾ ਕੋਲ ਫੋਨ ਆ। ਅਤੇ ਫਿਰ ਆਂਦਾ ਮੈਨੂੰ, ਆਂਦੀ ਮੈਂ ਹੋਰ ਕੋਈ ਗੱਲ ਨਹੀਂ ਕਰਨੀ, ਮੈਂ ਬਸ ਗੱਲ ਕਰੂੰਗੀ ਪ੍ਰਿੰਸ, ਤੂੰ ਦੂਜੇ ਮੁੰਡਿਆਂ ਵਰਗਾ ਨਹੀਂ ਆ, ਮੈਂ ਮੁੰਡੇ ਕੁੜੀਆਂ ਵੱਲ ਵੇਂਹਦਾ ਨਹੀਂ ਆ, ਤੂੰ ਗੱਲ ਨਹੀਂ ਕਰਦਾ ਕੋਈ ਵੀ ਅਤੇ ਤੂੰ ਬਸ ਮਤਲਬ ਕਿ ਆਪਣੇ ਧਿਆਨ ਪੜ੍ਹਦਾ ਰਹਿੰਦਾ ਵਾ। ਪ੍ਰਿੰਸ, ਮੈਂ ਪੜ੍ਹਾਈ ਵਾਸਤੇ ਗੱਲ ਕਰੂੰਗੀ। ਆਂਦਾ ਫਿਰ ਮੰਮਾ ਮੈਂ ਇੰਸਟਾ ਦੀ I D ਦੇ ਤੀ ਉਹਨੂੰ, ਮੰਮਾ ਮੈਂ ਤੈਨੂੰ ਦਿਖਾ ਦੂੰਗਾ। ਉਹਨੇ ਪਹਿਲਾ ਮੈਸੇਜ ਵੀ ਉਹਨੇ ਕੀਤਾ, ਮੰਮਾ ਮੈਂ ਦਿਖਾ ਦੂੰਗਾ। ਪਰ ਮੈਨੂੰ ਇੰਨਾ ਨਹੀਂ ਪਤਾ ਮੇਰੇ ਬੱਚੇ ਨੇ ਇਹੋ ਜਿਹਾ ਸਟੈਪ ਚੁੱਕ ਲੈਣਾ। ਮੇਰਾ ਬੱਚਾ ਤਾਂ ਮੈਨੂੰ ਜਿਸ ਤਰ੍ਹਾਂ ਅੱਗੇ ਮੈਨੂੰ ਪੈਰੀਂ ਹੱਥ ਲਾ ਕੇ ਮੇਰੇ ਨੂੰ ਮਿਲ ਕੇ ਜਾਂਦਾ ਸੀ, ਮੇਰਾ ਬੱਚਾ ਮੈਨੂੰ ਜੱਫੀ ਪਾ ਕੇ ਮਿਲ ਕੇ ਗਿਆ। ਮੈਨੂੰ ਆਂਦਾ ਮੰਮਾ ਮੈਂ ਚੱਲਿਆ ਵਾਂ। ਮੈਨੂੰ ਪਤਾ ਹੀ ਨਹੀਂ ਮੇਰਾ ਪੁੱਤ ਕਿਹੜੀ ਤਿਆਰੀ ਕਰਕੇ ਗਿਆ। ਮੈਂ ਤਾਂ ਬਸ ਉਹਨੂੰ ਕਾਲਜ ਭੇਜਿਆ, ਮੈਂ ਕਿਹਾ ਚੱਲ ਮੇਰਾ ਬੱਚਾ ਜਿਸ ਤਰ੍ਹਾਂ ਅੱਗੇ ਜਾਂਦਾ ਹੁਣ ਉੱਦਾਂ ਹੀ ਆ ਜਾ ਗਿਆ ਵਾ ਅਤੇ ਉੱਦਾਂ ਹੀ ਆ ਜਾਊਗਾ।
ਮੇਰੇ ਪੁੱਤ ਨੂੰ ਨਜਾਇਜ਼ ਬਦਨਾਮ ਕਰਨ ਦੇ ਕਈ ਕੁਛ, ਜਿਵੇਂ ਵੀਡੀਓ ਨਜਾਇਜ਼ ਚੁੱਕ ਕੇ ਮੇਰੇ ਬੱਚੇ ਦਾ ਬੈਕਗਰਾਉਂਡ ਕਰਨਾ ਪਤਾ, ਟੀਚਰਾਂ ਕੋਲ ਰਹਿੰਦਾ ਬੱਚਾ ਜ਼ਿਆਦਾ। ਮੇਰਾ ਬੱਚਾ ਗੋਇੰਦਵਾਲ ਪੜ੍ਹਾਈ ਕੀਤੀ ਹੈ ਮੇਰੇ ਬੱਚੇ ਨੇ, ਗੋਇੰਦਵਾਲ C B S E institute ਤੋਂ ਕੀਤੀ ਆ। ਉੱਥੋਂ ਜਾ ਕੇ ਟੀਚਰਾਂ ਕੋਲ, ਸਟਾਫ ਕੋਲ ਪਤਾ ਕਰ ਸਕਦੇ। ਮੇਰੇ ਬੱਚੇ ਨੇ ਦਸਵੀਂ ਉੱਥੋਂ ਪਾਸ ਕੀਤੀ ਆ। ਮੇਰੇ ਬੱਚੇ ਨੇ plus one plus two Majha public school ਤੋਂ ਕੀਤੀ ਆ। ਉੱਥੋਂ ਜਾ ਕੇ ਟੀਚਰਾਂ ਤੋਂ ਪਤਾ ਕਰ ਸਕਦੇ ਉਹਨਾਂ ਦੇ ਤੇ ਕਿਹੋ ਜਿਹਾ ਮੇਰਾ ਬੱਚਾ ਰਿਹਾ ਵਾ।
ਠੀਕ ਹੈ। ਰਿਵਾਲਵਰ ਕੁਛ ਪਤਾ ਲੱਗਾ ਕਿਹਦੀ ਲੈ ਕੇ ਗਿਆ ਸੀ?
ਸਰ, ਉਹਦਾ ਨਹੀਂ ਮੈਨੂੰ ਅਜੇ ਪਤਾ ਮੈਂ।